ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਆਪਾਂ ਅੱਜ ਸੂਟਾਂ ਦੀ ਵੀਡੀਓ ਬਣਾ ਰਹੇ ਹਾਂ ਜੀ। ਮੈਨੂੰ ਹਫਤਾ ਹੋ ਗਿਆ ਜੀ ਸੂਟਾਂ ਦੀ ਵੀਡੀਓ ਨਹੀਂ ਅਪਲੋਡ ਹੋਈ ਮੇਰੇ ਤੋਂ। ਤੁਹਾਨੂੰ ਪਤਾ ਹੀ ਹੈ, ਮੈਂ ਵੀਡੀਓ ਦੇ ਵਿੱਚ ਦਿਖਾ ਦਿੱਤਾ ਸੀ ਆਪਣੇ ਇਹ ਜਿਹੜਾ ਘਰ ਦੇ ਉੱਪਰ ਆਪਣੇ ਪੇਂਟ ਹੋ ਰਿਹਾ ਕਲਰ, ਅਸੀਂ ਆਪ ਵੈਸੇ ਬੋਲਦੇ ਹਾਂ ਜੀ ਰੰਗ ਕਰਨਾ, ਤੇ ਕਈ ਭੈਣਾਂ ਮੈਨੂੰ ਕਮੈਂਟ ਕਰਦੀਆਂ ਨੇ ਕਲਰ ਨਹੀਂ ਹੁੰਦਾ, ਪੇਂਟ ਹੁੰਦਾ, ਕੁਝ ਵੀ ਲਾ ਲਓ, ਆਪਣੀ ਆਪਣੀ ਭਾਸ਼ਾ ਹੁੰਦੀ ਹੈ, ਹਨਾ। ਤੇ ਆਪਣਾ ਇਹ ਕਮਰਾ ਰੈਡੀ ਹੋ ਗਿਆ, ਆਪਾਂ ਇੱਥੇ ਸਮਾਨ ਰੱਖਤਾ, ਹਜੇ ਉਧਰਲੇ ਕਮਰੇ ਰਹਿੰਦੇ ਨੇ। ਅੱਜ ਉਹ ਭਾਈ ਰੱਖੜੀਆਂ ਕਰਕੇ ਨਹੀਂ ਆਏ, ਇਸ ਕਰਕੇ ਮੈਂ ਥੋੜੀ ਜਿਹੀ ਇੱਥੇ ਸੈਟਿੰਗ ਕਰੀ ਹੈ। ਆਪਣੇ ਇੱਥੇ ਨਾ ਹੈਂਗਰ ਜਦੋਂ ਆਪਾਂ ਨਾਲ ਲਾਉਂਦੇ ਹਾਂ, ਇਸ ਤਰ੍ਹਾਂ ਉਹ ਕਲਰ ਲਹਿੰਦਾ, ਇਹਦਾ ਕੋਈ ਹੋਰ ਆਪਾਂ ਸਿਸਟਮ ਕਰਕੇ ਫਿਰ ਆਪਾਂ ਹੈਂਗਰ ਟੰਗਾਂਗੇ ਜੀ। ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ ਜੀ। ਸਾਰੇ ਟਿਸਟਾ ਬ੍ਰਾਂਡ ਦੇ ਸੂਟ ਰਹਿਣਗੇ, ਮੈਚਿੰਗ ਸੂਟ ਰਹਿਣਗੇ, ਬਹੁਤ ਵਧੀਆ ਡਿਜ਼ਾਈਨਿੰਗ ਹੈ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਲੱਗੀ। ਮੈਂ ਭੈਣਾਂ ਤੋਂ ਮਾਫੀ ਮੰਗਦੀ ਹਾਂ ਜੀ, ਮੈਨੂੰ ਹਫਤਾ ਹੋ ਗਿਆ ਵੀ ਮੈਨੂੰ ਭੈਣਾਂ ਦੇ ਬਹੁਤ ਫੋਨ ਕਾਲਸ ਆਏ, ਮੈਸੇਜ ਆਏ, ਤੇ ਕੋਸ਼ਿਸ਼ ਮੈਂ ਕੀਤੀ ਵੀ ਵਿੱਚ ਦੀ 5-10 ਮਿੰਟ ਕੱਢ ਕੇ ਮੈਂ ਮੈਸੇਜਾਂ ਦਾ ਰਿਪਲਾਈ ਦਿੱਤਾ, ਪਰ ਉਹ ਗੱਲ ਨਹੀਂ ਬਣੀ ਵੀ ਜਿੰਨਾ ਆਪਾਂ ਨੂੰ ਰਿਸਪੌਂਸ ਦੇਣਾ ਚਾਹੀਦਾ ਹੈ ਨਾ। ਤੁਹਾਨੂੰ ਭੈਣਾਂ ਨੂੰ ਵੀ ਪਤਾ ਹੀ ਹੈ, ਮੈਂ 8 ਦਿਨ ਹੋ ਗਏ ਬਹੁਤ ਜ਼ਿਆਦਾ ਬਿਜ਼ੀ ਸੀ। ਤੁਸੀਂ ਆਪਣੇ ਬਲੌਗ ਵੀ ਦੇਖ ਰਹੇ ਹੋ, ਹਜੇ ਮੇਰੇ ਕੁਝ ਬਲੌਗ ਨੇ ਜਿਹੜੇ ਅਪਲੋਡ ਕਰਨ ਵਾਲੇ ਨੇ। ਮੈਂ ਵਿੱਚ ਦੀ ਟਾਈਮ ਕੱਢ ਕੇ ਆਪਣੇ ਜਿਹੜੇ ਡੇਲੀ ਵਾਲੇ ਬਲੌਗ ਸੀਗੇ ਉਹੀ ਅਪਲੋਡ ਕਰ ਸਕੀ, ਪਰ ਸੂਟਾਂ ਦੀ ਵੀਡੀਓ ਮੈਥੋਂ ਨਾ ਬਣੀ। ਥੋੜਾ ਜਿਹਾ ਜਦੋਂ ਮੇਰੇ ਕੋਲੇ ਸੂਟਾਂ ਦੀ ਵੀਡੀਓ ਬਣਾਉਣ ਲਈ ਟਾਈਮ ਹੁੰਦਾ ਸੀ ਤਾਂ ਇੱਥੇ ਕਲਰ ਵਾਲੇ ਭਰਾ ਲੱਗੇ ਹੁੰਦੇ ਸੀ, ਤਾਂ ਕਰਕੇ ਫਿਰ ਆਪਾਂ ਨੂੰ ਉਧਰ ਵੀ ਸਾਰਾ ਸਮਾਨ ਬੁੱਕ ਸੀਗਾ, ਕਮਰਾ ਕਿਤੇ ਵੀ ਮੈਨੂੰ ਵੀਡੀਓ ਬਣਾਉਣ ਦਾ ਕੋਈ ਪ੍ਰੋਸੈਸ ਨਹੀਂ ਸਹੀ ਲੱਗਿਆ, ਇਸ ਕਰਕੇ ਮੈਂ ਵੀਡੀਓ ਅਪਲੋਡ ਨਹੀਂ ਕੀਤੀ ਸੂਟਾਂ ਦੀ। ਆਪਣੇ ਤਿੰਨ ਵਾਰ ਸੂਟ ਨੇ ਜਿਹੜੇ ਸ਼ੌਪ ਤੋਂ ਆ ਚੁੱਕੇ ਨੇ। ਅੱਜ ਆਪਾਂ ਵੀਡੀਓ ਸ਼ੁਰੂ ਕਰ ਲਈ ਹੈ ਜੀ। ਹੁਣ ਆਪਾਂ ਸੂਟਾਂ ਦੀ ਵੀਡੀਓ ਡੇਲੀ ਅਪਲੋਡ ਕਰਿਆ ਕਰਾਂਗੇ ਜੀ। ਚਲੋ ਜੀ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਮੈਂ ਭੈਣਾਂ ਤੋਂ ਮਾਫੀ ਚਾਹੁੰਦੀ ਹਾਂ, ਸੌਰੀ ਮੰਗਦੀ ਹਾਂ ਜੀ, ਮੈਂ ਤੁਹਾਡਾ ਕੋਈ ਵੀ ਰਿਸਪੌਂਸ ਨਹੀਂ ਦਿੱਤਾ। ਚਲੋ ਜੀ, ਹੁਣ ਆਪਾਂ ਜਿਹੜਾ ਆਪਣਾ ਬੈਕਗ੍ਰਾਉਂਡ ਸੀ, ਮੈਨੂੰ ਬਹੁਤ ਮੈਸੇਜ ਆਉਂਦੇ ਸੀ, ਬੈਕਗ੍ਰਾਉਂਡ ਸੀ ਜਿਹੜਾ ਉਹ ਆਪਣਾ ਵੀ ਜ਼ਿਆਦਾ ਵਧੀਆ ਨਹੀਂ ਸੀ ਵਿਊ ਦੇ ਰਿਹਾ, ਇਸ ਕਰਕੇ ਆਪਾਂ ਨੇ ਜਿਹੜਾ ਇਹਦਾ ਬੈਕਗ੍ਰਾਉਂਡ ਚੇਂਜ ਕੀਤਾ। ਹੁਣ ਆਪਾਂ ਸਾਰੇ ਘਰ ਤੇ ਕਲਰ ਕਰਵਾਵਾਂਗੇ ਜੀ। ਆਪਾਂ ਸਾਰੇ ਘਰ ਤੇ ਕਲਰ ਕਰਵਾਵਾਂਗੇ, ਕਿਉਂ ਫਿਰ ਬਾਅਦ ਹਰ ਰੋਜ਼ ਰੋਜ਼ ਇਹ ਬਿੱਡ ਲਾਉਣੇ ਔਖੇ ਹੁੰਦੇ ਨੇ, ਹਨਾ। ਹੁਣ ਤਾਂ ਆਪਾਂ ਨੂੰ ਮਸਾਂ 2-3 ਮਹੀਨੇ ਹੋ ਗਏ ਤੇ ਸਾਨੂੰ ਕਿਹਾ ਨੂੰ ਕੁਛ ਥੋੜਾ ਜਿਹਾ, ਮੈਂ ਤੁਹਾਨੂੰ ਦੱਸਿਆ ਸੀ ਵੀ ਆਪਣੇ ਮੱਝਾਂ ਦੁੱਧ ਨਹੀਂ ਦਿੰਦੀਆਂ ਨੇ, ਇਸ ਕਰਕੇ ਆਪਾਂ ਨੇ ਇਹ ਥੋੜਾ ਜਿਹਾ ਲੇਟ ਕਰਤਾ। ਚਲੋ ਜੀ, ਆਪਾਂ ਤੁਹਾਨੂੰ ਸੂਟ ਦਿਖਾਉਂਦੇ ਆ। ਭੈਣਾਂ ਨੂੰ ਰਿਕੁਐਸਟ ਹੈ ਪਲੀਜ਼ ਤੁਸੀਂ, ਹੁਣ ਮੈਂ ਡੇਲੀ ਵੀਡੀਓ ਅਪਲੋਡ ਕਰਿਆ ਕਰੂੰਗੀ ਸੂਟਾਂ ਦੇ, ਆਪਾਂ ਨੂੰ ਜਲਦੀ ਜਲਦੀ ਆਰਡਰ ਕਰੋ ਜੀ। ਪ੍ਰਿੰਟ ਸੂਟ ਵੈਸੇ ਮੈਂ ਵੀ ਲੇਟ ਕਰਤੇ ਵੀਡੀਓ ਪਾਉਣ ਕਣੀਓ, ਹੁਣ ਤੁਸੀਂ ਨਾ ਲੇਟ ਕਰਿਓ। ਚਲੋ ਜੀ, ਆਪਾਂ ਤੁਹਾਨੂੰ, ਮੈਂ ਜ਼ਿਆਦਾ ਵੀਡੀਓ ਲੰਬੀ ਹੋ ਜੂਗੀ, ਮੈਂ ਜ਼ਿਆਦਾ ਟਾਈਮ ਨਹੀਂ ਲੈਂਦੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਦੇਖੋ ਜੀ, ਸਾਰੇ ਸੂਟ ਨੇ ਜਿਹੜੇ ਇਹਦੇ ਨਾਲ ਨਾ ਟਿਸਟਾ ਦੀਆਂ ਰਹਿਣਗੀਆਂ ਸ਼ਰਟਾਂ, ਆਪਾਂ ਸਟੈਂਪ ਦਿਖਾ ਕੇ ਦੇਵਾਂਗੇ। ਇਸ ਡਿਜ਼ਾਈਨ ਦੇ ਵਿੱਚ ਨਾ ਤਿੰਨ ਕਲਰ ਨੇ। ਦੇਖੋ, ਇਹ ਹੈਗਾ ਵਾਈਨ ਕਲਰ, ਕਰੀਮ ਦੇ ਨਾਲ ਵਾਈਨ ਦਾ ਕੰਬੀਨੇਸ਼ਨ ਹੈ। ਦੇਖੋ ਜੀ, ਇਸ ਤਰ੍ਹਾਂ ਆਪਾਂ ਤੁਹਾਨੂੰ ਟਿਸਟਾ ਦੀ ਸਟੈਂਪ ਲੱਗੀ ਦਿਖਾ ਕੇ ਦੇਵਾਂਗੇ। ਦੇਖੋ, ਇਹਦੇ ਨਾਲ ਆਪਾਂ ਨੇ ਵਾਈਨ ਕਲਰ ਦੀ ਰੱਖੀ ਹੈ ਜੀ ਸਲਵਾਰ ਇਸ ਤਰ੍ਹਾਂ ਦੀ। ਜੇ ਤੁਸੀਂ ਨੇ ਆਲ ਓਵਰ ਸੂਟ ਲੈਣਾ ਤਾਂ ਤੁਸੀਂ ਆਲ ਓਵਰ ਵੀ ਲੈ ਸਕਦੇ ਹੋ ਜੀ, ਪਰ ਆਪਾਂ ਮੈਚਿੰਗ ਹੀ ਜ਼ਿਆਦਾ ਕੀਤੀ ਹੈ, ਕਿਉਂ ਮੈਚਿੰਗ ਹੀ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਹੈ। ਇਹ ਪਤਾ ਕੀ ਹੈ, ਆਪਾਂ ਨੂੰ ਲਾਈਟ ਤੇ ਡਾਰਕ ਦਾ ਕੰਬੀਨੇਸ਼ਨ ਕਰਨਾ ਹੀ ਪੈਂਦਾ ਹੁੰਦਾ। ਜੇ ਦੋਨੇ ਚੀਜ਼ਾਂ ਆਪਾਂ ਲਾਈਟ ਕਰ ਲਈਏ ਤਾਂ ਨਹੀਂ ਸੂਟ ਜੱਚਦਾ, ਜੇ ਦੋਨੋਂ ਚੀਜ਼ਾਂ ਡਾਰਕ ਕਰ ਲਈਏ ਤਾਂ ਵੀ ਨਹੀਂ ਜੱਚਦਾ। ਇਹਦੇ ਵਿੱਚ ਤੁਹਾਨੂੰ ਤਿੰਨ ਕਲਰ ਮਿਲ ਜਾਣਗੇ ਜੀ। ਪਹਿਲਾ ਕਲਰ ਆ ਗਿਆ ਵਾਈਨ ਕਲਰ। ਅੱਜ ਵਾਲੇ ਸੂਟ ਨੇ ਜਿਹੜੇ, ਸਾਰਿਆਂ ਦਾ ਪ੍ਰਾਈਸ ਸੇਮ ਰਹੂਗਾ ਜੀ। ਸਾਰੇ ਸੂਟਾਂ ਦਾ ਪ੍ਰਾਈਸ, ਜਿਹੜੀ ਸੂਟ ਦੇ ਤੁਹਾਨੂੰ ਆਪਾਂ ਸਟੈਂਪ ਲੱਗੀ ਦਿਖਾਵਾਂਗੇ ਜੀ। ਆ ਵੈਸੇ ਤਾਂ ਅੱਜ ਸਾਰੇ ਸਟੈਂਪ ਵਾਲੀ ਨੇ, ਟਿਸਟਾ ਦੀ ਨੇ, ਸਾਰਿਆਂ ਦਾ ਹੀ 2100 ਪ੍ਰਾਈਸ ਇੱਕ ਸੂਟ ਦਾ ਰਹੂਗਾ। ਭੈਣਾਂ ਮੈਂ ਫੇਰ ਕਨਫਿਊਜ਼ ਹੋ ਜਾਂਦੇ ਨੇ ਵੀ ਖਨੀ ਸਾਰੇ ਸੂਟਾਂ ਦਾ ਰੇਟ 2100 ਹੈ। ਇੱਕ ਸੂਟ ਦਾ ਪ੍ਰਾਈਸ 2100 ਰਹੂਗਾ ਜੀ। ਜੇ ਤੁਸੀਂ ਦੁਪੱਟਾ ਐਡ ਕਰੋਗੇ ਤਾਂ ਤੁਹਾਨੂੰ ਪਊਗਾ ਜੀ 2800 ਰੁਪਏ ਦੇ ਵਿੱਚ। ਜੇ ਤੁਸੀਂ ਦੁਪੱਟਾ ਨਹੀਂ ਐਡ ਕਰੋਗੇ ਤਾਂ ਤੁਹਾਨੂੰ ਪਊਗਾ ਇਹ 2100 ਦੇ ਵਿੱਚ। ਇੱਕ ਕਲਰ ਹੋ ਗਿਆ ਜੀ ਇਹ ਵਾਈਨ ਕਲਰ। ਦੂਸਰਾ ਕਲਰ ਆ ਗਿਆ ਜੀ ਕਰੀਮ ਤੇ ਮਹਿਰੂਨ ਕਲਰ। ਦੇਖੋ, ਬਹੁਤ ਪਿਆਰਾ ਕਲਰ ਹੈ। ਇਹਦੇ ਵਿੱਚ ਵੀ ਦੇਖੋ ਸਟੈਂਪ ਲੱਗੀ ਹੋਈ ਹੈ। ਮੈਂ ਸਾਰੇ ਸੂਟਾਂ ਤੇ ਤੁਹਾਨੂੰ ਦਿਖਾਉਂਗੀ। ਇਹ ਵੀ ਟਿਸਟਾ ਦਾ ਹੀ ਰਹੂਗਾ। ਦੇਖੋ ਜੀ, ਇਸ ਤਰ੍ਹਾਂ ਦੀ ਇਹਦੀ ਹੈਗੀ ਹੈ ਮਹਿਰੂਨ ਕਲਰ ਦੀ ਸਲਵਾਰ। ਦੋ ਕਲਰ ਹੋ ਗਏ ਜੀ। ਤੀਸਰਾ ਕਲਰ ਆ ਗਿਆ ਇਹਦੇ ਵਿੱਚ ਬਲੈਕ ਕਲਰ। ਬਹੁਤ ਵਧੀਆ ਕਲਰ ਕੰਬੀਨੇਸ਼ਨ ਹੈ। ਦੇਖੋ ਜੀ, ਜੋ ਵੀ ਤੁਹਾਨੂੰ ਸੂਟ ਪਸੰਦ ਹੈ, ਤੁਸੀਂ ਆਰਡਰ ਕਰ ਸਕਦੇ ਹੋ। ਦੇਖੋ ਜੀ, ਇਹ ਆ ਗਿਆ ਬਲੈਕ ਕਲਰ ਇਹਦੇ ਵਿੱਚ। ਇਹਦੇ ਨਾਲ ਆਪਾਂ ਨੇ ਇਸ ਤਰ੍ਹਾਂ ਦੀ ਬਲੈਕ ਕਲਰ ਦੀ ਰੱਖੀ ਹੈ ਜੀ ਸਲਵਾਰ। ਇਹ ਕਰੀਮ ਸਾਰਿਆਂ ਦਾ ਬੇਸ ਕਲਰ ਰਹੂਗਾ ਜੀ off white cream colour design। ਇਸ ਦਾ ਬਲੈਕ ਕਲਰ ਆ ਗਿਆ ਜੀ, ਇਸ ਦਾ ਮਹਿਰੂਨ ਕਲਰ ਆ ਗਿਆ ਜੀ, ਇਸ ਦਾ ਆ ਗਿਆ ਵਾਈਨ ਕਲਰ। ਡਿਜ਼ਾਈਨ ਵੀ ਸੇਮ ਰਹੂਗਾ, ਇਹਨਾਂ ਦੇ ਕਲਰ ਕਲਰ ਅਲੱਗ ਨੇ ਜੀ। ਦੇਖੋ ਜੀ, ਜੋ ਵੀ ਤੁਹਾਨੂੰ ਸੂਟ ਪਸੰਦ ਹੈ, 2.5-2.5 ਮੀਟਰ ਦੀ ਕੱਟ ਮਿਲੂਗੀ ਜੀ। ਜੇ ਤੁਸੀਂ ਇਹਨੂੰ ਆਲ ਓਵਰ ਲੈਣਾ ਚਾਹੋਗੇ, ਆਲ ਓਵਰ ਥੋੜਾ ਕਾਸਟਲੀ ਪਊਗਾ, ਬਾਕੀ ਤੁਹਾਡੀ ਮਰਜ਼ੀ ਹੈ, ਜਿਵੇਂ ਮਰਜ਼ੀ ਤੁਸੀਂ ਲੈ ਸਕਦੇ ਹੋ। ਆਲ ਓਵਰ ਸੂਟ ਤੁਹਾਨੂੰ ਕੱਲਾ 2800 ਦਾ ਪਊਗਾ ਜੀ, ਵਿਦਆਊਟ ਦੁਪੱਟੇ ਦੇ। ਦੇਖੋ ਜੀ, ਦੂਸਰਾ ਡਿਜ਼ਾਈਨ ਆ ਗਿਆ ਇਹਦੇ ਵਿੱਚ। ਫੈਬਰਿਕ ਸੇਮ ਰਹੂਗੀ ਜੀ, ਟਿਸਟਾ ਦੀ ਹੀ। ਇਹ ਇਸ ਤਰ੍ਹਾਂ ਦਾ ਰੈੱਡ ਮਹਿਰੂਨ ਕਲਰ ਹੈ, ਅੰਬੀਆਂ ਵਾਲਾ ਡਿਜ਼ਾਈਨ ਹੈ ਜੀ। ਦੇਖੋ ਇਸ ਤਰ੍ਹਾਂ ਦਾ। ਦੇਖੋ ਜੀ, ਇਹਦੀ ਵੀ ਮੈਂ ਤੁਹਾਨੂੰ ਸਟੈਂਪ ਦਿਖਾਉਂਗੀ। ਇਧਰਲੀ ਸਾਈਡ ਆ ਗਈ। ਦੇਖੋ ਜੀ, ਇਹ ਵੀ ਟਿਸਟਾ ਦੀ ਹੀ ਤੁਹਾਨੂੰ ਸ਼ਰਟ ਮਿਲੂਗੀ। ਭੈਣਾਂ ਕਹਿੰਦੀਆਂ ਨੇ ਵੀ ਇਹ ਕਰੇਬ ਹੈ, ਇਹ ਕਰੇਬ ਨਹੀਂ ਹੈਗੀ ਜੀ, ਟਿਸਟਾ ਦੀ ਬ੍ਰਾਂਡ ਦੇ ਸੂਟ ਨੇ। ਬਿਲਕੁਲ ਲਾਈਟ weight ਨੇ, ਹਲਕੀ ਇਹਦੇ ਵਿੱਚ ਤੁਹਾਨੂੰ ਸ਼ਾਈਨਿੰਗ ਮਿਲੂਗੀ ਜੀ। ਕਰੇਬ ਹੈ ਜਿਹੜੀ, ਉਹ ਪਲੇਨ ਮਿਲਦੀ ਹੈ ਨਾ, ਉਹਦੇ ਉੱਤੇ ਵਰਕ ਵਗੈਰਾ ਹੋ ਜਾਂਦਾ। ਜਿਹੜਾ ਵੀ ਕਰੇਬ ਦਾ ਸੂਟ ਹੋਊਗਾ ਜੀ, ਉਹ ਆਪਾਂ ਤੁਹਾਨੂੰ ਦੱਸ ਕੇ ਦੇਵਾਂਗੇ। ਉਹਦੇ ਉੱਤੇ ਸਟੈਂਪ ਨਹੀਂ ਲੱਗੀ ਹੋਊ, ਜਿਵੇਂ ਦੀ ਸਟੈਂਪ ਹੋਊਗੀ ਜੀ, ਆਪਾਂ ਉਵੇਂ ਦੀ ਦੇਵਾਂਗੇ ਤੁਹਾਨੂੰ ਦੱਸ ਕੇ।
ਦੇਖੋ ਜੀ, ਇਹਦੇ ਨਾਲ ਹੈਗਾ ਇਸ ਤਰ੍ਹਾਂ ਦੀ ਆਪਾਂ ਨੇ ਰੱਖੀ ਹੈ ਜੀ ਸਲਵਾਰ। ਇਹਦਾ ਵਿੱਚੋਂ ਮੈਚਿੰਗ ਕਰਕੇ ਜੇ ਤੁਸੀਂ ਇਹਦੇ ਨਾਲ ਬੇਸ ਕਲਰ ਦੀ ਰੱਖਣੀ ਹੈ ਜੀ, ਤਾਂ ਤੁਸੀਂ ਬੇਸ ਦੀ ਵੀ ਰੱਖ ਸਕਦੇ ਹੋ। ਜੇ ਮੈਚਿੰਗ ਐਦਾਂ ਕਰ ਸਕਦੇ ਹੋ, ਇਹਦੇ ਨਾਲ ਥੋੜਾ ਜਿਹਾ ਸਕਿਨ ਜਾਂ ਜਿਹੜਾ ਕਾਲਾ ਸਕਿਨ ਜਿਹਾ ਹੁੰਦਾ, ਉਹ ਕਲਰ ਆਪਾਂ ਨੇ ਸਲਵਾਰ ਦਾ ਮੈਚਿੰਗ ਕੀਤਾ। ਬਿਲਕੁਲ ਨਾਲ ਮਿਲਦਾ ਹੀ ਹੁੰਦਾ। ਇਹ ਨਾ ਤੁਸੀਂ ਟੈਨਸ਼ਨ ਲਿਆ ਕਰੋ ਵੀ ਵਿੱਚ ਇਹਦੇ ਨਾਲ ਮਿਲਣਾ ਨਹੀਂ ਪਣੀ। ਇੱਕ ਕਲਰ ਇਹਦੇ ਵਿੱਚ ਇਹ ਆ ਗਿਆ ਜੀ। ਇਸ ਤੋਂ ਬਾਅਦ ਵਾਲੇ ਸੂਟ ਦਾ ਡਿਜ਼ਾਈਨ ਹੈਗਾ ਇਸ ਤਰ੍ਹਾਂ ਦਾ, ਪ੍ਰਿੰਟ ਬਹੁਤ ਸੋਹਣਾ, ਕਲਰ ਵੀ ਬਹੁਤ ਸੋਹਣਾ ਇਹਦਾ, ਮੈਚਿੰਗ ਵੀ ਬਹੁਤ ਸੋਹਣੀ ਹੈ ਤੇ ਇਹਦੀ ਡਿਜ਼ਾਈਨਿੰਗ ਵੀ ਬਹੁਤ ਸੋਹਣੀ ਹੈ। ਦੇਖੋ, ਇਹ ਵੀ ਟਿਸਟਾ ਦੀ ਹੀ ਹੋਊਗੀ। ਦੇਖੋ ਜੀ, ਇਹਦਾ ਹੈਗਾ ਇਸ ਤਰ੍ਹਾਂ ਦਾ ਪੈਰਟ ਗ੍ਰੀਨ ਜਿਹਾ ਕਲਰ ਹੈ। ਇਹਦੇ ਨਾਲ ਆਪਾਂ ਨੇ ਇਸ ਤਰ੍ਹਾਂ ਦੀ ਰੱਖੀ ਹੈ ਜੀ ਸਲਵਾਰ। ਇਹ ਵੀ ਤੁਹਾਨੂੰ 2100 ਰੁਪਏ ਦੇ ਰੇਟ ਦੇ ਵਿੱਚ ਰਹਿਣ ਵਾਲੇ ਸੂਟ ਨੇ। ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ ਜੀ ਦੋ। ਦੂਸਰਾ ਕਲਰ ਹੈਗਾ ਇਸ ਤਰ੍ਹਾਂ ਦਾ, ਇਹ ਮਜੈਂਟਾ ਤੇ ਲਾਈਟ ਪਿੰਕ ਦਾ ਕੰਬੀਨੇਸ਼ਨ ਕੀਤਾ ਹੋਇਆ। ਸੇਮ ਵੀਡੀਓ ਦੇ ਵਿੱਚ ਜੋ ਵੀ ਕਲਰ ਦਿਖ ਰਹੇ ਨੇ ਜੀ, ਸੇਮ ਸੂਟ ਹੋਣਗੇ। ਦੇਖੋ, ਦੇਖੋ ਜੀ, ਇਸ ਤਰ੍ਹਾਂ ਦਾ ਇਹਦੇ ਵੀ ਸਟੈਂਪ ਲੱਗੀ ਹੋਈ ਹੋਊਗੀ ਜੀ। ਦੇਖੋ, ਸਾਰੇ ਸੂਟ ਆਪਾਂ ਪਹਿਲੇ ਹੀ ਦੱਸ ਦਿੱਤਾ ਵੀਡੀਓ ਦੇ ਵਿੱਚ, ਸਾਰੇ ਟਿਸਟਾ ਦੇ ਹੀ ਰਹਿਣਗੇ। ਦੇਖੋ ਜੀ, ਇਹਦੇ ਨਾਲ ਆਪਾਂ ਨੇ ਇਸ ਤਰ੍ਹਾਂ ਦੀ ਰੱਖੀ ਹੈ ਜੀ ਸਲਵਾਰ, ਬਹੁਤ ਵਧੀਆ। ਤੇ ਜੇ ਆਪਾਂ ਹਨਾ ਡਿਜ਼ਾਈਨ ਵਗੈਰਾ ਬਣਾ ਕੇ ਜਾਂ ਇਸ ਤਰ੍ਹਾਂ ਦੀ ਇਸ ਕਲਰ ਦੀ ਲੇਸ ਵਗੈਰਾ ਲਾ ਕੇ ਸੂਟ ਨੂੰ ਕਿਵੇਂ ਮਰਜ਼ੀ ਰੈਡੀ ਕਰ ਸਕਦੇ ਹਾਂ ਵਧੀਆ। ਆਪਾਂ ਨਾਰਮਲ ਪਾਰਟੀ ਦੇ ਵਿੱਚ ਵੀ, ਵਿਆਹ, ਜਿਹੜੇ ਗੂੜੇ ਕਲਰ ਹੁੰਦੇ ਨੇ ਉਹਨਾਂ ਨੂੰ ਆਪਾਂ ਹਨਾ ਵੀ ਹੁਣ ਜਿਵੇਂ ਜ਼ਿਆਦਾ ਹੀ ਵਧੀਆ ਜਾਂ ਆਪਾਂ ਪੈਲਸ ਤੇ ਜਾਂ ਕੋਈ ਵਧੀਆ ਜਾਗੋ ਦਾ ਪ੍ਰੋਗਰਾਮ ਹੈ, ਉਦੋਂ ਤਾਂ ਆਪਾਂ ਨੂੰ ਹਨਾ ਵਰਕ ਵਾਲੇ ਸੂਟ ਪਾਉਣੇ ਹੀ ਪਾਉਣੇ ਨੇ। ਜਿਵੇਂ ਆਪਾਂ ਥੋੜੇ ਮੋਟੇ ਛੋਟੇ ਮੋਟੇ ਪ੍ਰੋਗਰਾਮ ਤੇ ਪਾਉਣਾ ਹੈ ਤਾਂ ਇਹ ਸੂਟ ਬਿਲਕੁਲ ਲਾਈਟ weight ਨੇ, ਬਹੁਤ ਵਧੀਆ ਗੂੜੇ ਕਲਰ ਨੇ ਜਿਹੜੇ ਬਹੁਤ ਸੋਹਣੇ ਲੱਗਦੇ ਨੇ ਪਾਏ ਹੋਏ। ਦੇਖੋ ਜੀ, ਇਸ ਤੋਂ ਬਾਅਦ ਵਾਲਾ ਤੀਜਾ ਕਲਰ ਆ ਗਿਆ। ਇਹ ਬਹੁਤ ਵਧੀਆ ਕਲਰ ਹੈ, ਬਹੁਤ ਸੋਹਣਾ ਕਲਰ ਹੈ, ਮਿੱਠਾ ਮਿੱਠਾ ਜਿਹਾ ਰੰਗ ਨੇ ਇਹਦੇ, ਜ਼ਿਆਦਾ ਨਾ ਕੋਈ ਭੜਕੀਲਾ ਦੇ। ਇਸ ਤਰ੍ਹਾਂ ਦਾ ਲਾਈਟ ਲੈਮਨ ਜਿਹਾ ਕਲਰ ਹੈ ਤੇ ਇਹਦੇ ਨਾਲ ਕਰੀਮ ਦਾ ਕੰਬੀਨੇਸ਼ਨ ਹੈ। ਦੇਖੋ ਜੀ, ਬਹੁਤ ਵਧੀਆ ਹੀ ਫੈਬਰਿਕ ਮਿਲੂਗੀ ਤੁਹਾਨੂੰ। ਸਾਰੇ ਸੂਟ ਨੇ ਜਿਹੜੇ, ਸਾਰਿਆਂ ਦਾ ਸੇਮ ਪ੍ਰਾਈਸ ਰਹੂਗਾ ਇਹਨਾਂ ਦਾ। ਦੇਖੋ ਜੀ, ਇਹਦੇ ਨਾਲ ਵੀ ਆਪਾਂ ਨੇ ਇਸ ਤਰ੍ਹਾਂ ਦੀ ਕਰੀਮ ਕਲਰ ਦੀ ਲਾਈ ਹੈ ਜੀ ਸਲਵਾਰ। ਇੱਕ ਤੋਂ ਇੱਕ ਹਟ ਕੇ ਸੂਟ ਨੇ, ਬਹੁਤ ਸੋਹਣੇ ਕਲਰ ਨੇ ਇਹਨਾਂ ਦੇ, ਬਹੁਤ ਸੋਹਣੇ ਰੰਗ ਨੇ, ਬਹੁਤ ਸੋਹਣੀ ਇਹਨਾਂ ਦੀ ਮੈਚਿੰਗ ਕੀਤੀ ਹੋਈ ਹੈ, ਬਹੁਤ ਸੋਹਣੇ ਪ੍ਰਿੰਟ ਨੇ। ਜੋ ਵੀ ਤੁਹਾਨੂੰ ਇਹਨਾਂ ਦੇ ਵਿੱਚੋਂ ਸੂਟ ਪਸੰਦ ਹੈ, ਤੁਸੀਂ ਲੈ ਸਕਦੇ ਹੋ। ਦੇਖੋ ਜੀ, ਮੈਂ ਦੁਬਾਰਾ ਤੋਂ ਇਹਨਾਂ ਨੂੰ ਆਪਾਂ ਉਹ ਕਰ ਲੈਂਦੇ ਹਾਂ, ਤੁਸੀਂ ਸਕਰੀਨਸ਼ਾਟ ਲਓ, ਜਿਹੜੇ ਵੀ ਸੂਟ ਪਸੰਦ ਨੇ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਭੈਣਾਂ, ਜੇ ਤੁਹਾਨੂੰ ਐ ਲੱਗਦਾ ਹੈ ਨਾ ਵੀ ਸੂਟ ਸਾਡੇ ਕੋਲ ਸੇਮ ਨਹੀਂ ਪਹੁੰਚਣਾ, ਇਹ ਤੁਸੀਂ ਟੈਨਸ਼ਨ ਕੱਢ ਦਿਓ ਜੀ। ਜੋ ਵੀ ਸੂਟ ਆਪਾਂ ਵੀਡੀਓ ਦੇ ਵਿੱਚ ਦਿਖਾਵਾਂਗੇ, ਸੇਮ ਸੂਟ ਤੁਹਾਡੇ ਘਰ ਤੱਕ ਪਹੁੰਚੂਗਾ ਜੀ। ਕੋਈ ਕਿਤੋਂ ਤੁਹਾਨੂੰ ਸ਼ਹਿਰ ਬਾਜ਼ਾਰ ਤੋਂ ਫੜਨ ਦੀ ਲੋੜ ਨਹੀਂ। ਤੁਸੀਂ ਸਾਨੂੰ ਪੇਮੈਂਟ ਕਰਕੇ ਪਲੀਜ਼ ਇੱਕ ਭੈਣਾਂ ਨੂੰ ਰਿਕਵੈਸਟ ਹੈ ਜੀ, ਆਪਣੀ ਪੇਮੈਂਟ ਹੈ ਜਿਹੜੀ ਸਾਰੀ ਉਹ ਆਨਲਾਈਨ ਹੀ ਹੋਊਗੀ। ਤੁਸੀਂ ਗੂਗਲ ਪੇ, ਪੇਟੀਐਮ ਸਕੈਨਰ, ਕਿਵੇਂ ਵੀ ਮਰਜ਼ੀ ਤੁਸੀਂ ਆਨਲਾਈਨ ਪ੍ਰੋਸੈਸ ਰਾਹੀਂ ਤੁਸੀਂ ਅਕਾਊਂਟ ਟ੍ਰਾਂਸਫਰ ਕਿੱਦਾਂ ਵੀ ਤੁਸੀਂ ਹਨਾ ਪੇਮੈਂਟ ਕਰ ਸਕਦੇ ਹੋ। ਪਲੀਜ਼ ਮੇਰੀ ਭੈਣਾਂ ਨੂੰ ਰਿਕਵੈਸਟ ਹੈ, ਤੁਸੀਂ ਇਹ ਨਾ ਸੋਚਿਆ ਕਰੋ ਵੀ ਖਨੀ ਜੇ ਅਸੀਂ ਪਹਿਲਾਂ ਪੇਮੈਂਟ ਕਰਤੀ ਸਾਡੇ ਤੱਕ ਸੂਟ ਨਹੀਂ ਪਹੁੰਚਣੇ। ਇਹ ਚੀਜ਼ ਕਦੇ ਨਹੀਂ ਹੋਊਗੀ। ਸਾਡਾ ਇੱਕ ਪਾਰਸਲ ਨਾ ਹੁਣ ਪਤਾ ਨਹੀਂ, ਥੋੜ੍ਹਾ ਜਿਹਾ ਮੈਂ ਵੀ ਬਿਜੀ ਸੀਗੀ, ਪਤਾ ਨਹੀਂ ਕਿਵੇਂ ਰੁਲ ਰਲ ਗਿਆ ਉਹ। ਮੈਂ ਹੋਰ ਕੋਸ਼ਿਸ਼ ਕਰ ਰਹੀ ਹਾਂ ਵੀ ਉਹਦਾ ਮੈਨੂੰ ਟਰੈਕਿੰਗ ਨੰਬਰ ਲੱਭ ਜੇ। ਵੈਸੇ ਤਾਂ ਮੇਰੇ ਕੋਲ ਟਰੈਕਿੰਗ ਨੰਬਰ ਸਾਂਭੇ ਹੁੰਦੇ ਨੇ, ਕਈ ਵਾਰ ਹੁਣ ਆਹ ਕਲਰ ਵਾਲੇ ਲੱਗਿਆ ਕਰਕੇ ਥੋੜ੍ਹਾ ਜਿਹਾ ਇੱਧਰ ਉੱਧਰ ਹੋ ਜਾਂਦੇ ਨੇ, ਉਹ ਪਤਾ ਨਹੀਂ ਉਹਨਾਂ ਤੱਕ ਪਾਰਸਲ ਪਹੁੰਚਿਆ ਨਹੀਂ। ਤੁਸੀਂ ਇਹ ਟੈਨਸ਼ਨ ਨਾ ਲਿਆ ਕਰੋ ਵੀ ਜੇ ਸਾਡਾ ਪਾਰਸਲ ਨਾ ਪਹੁੰਚਿਆ ਤਾਂ ਸਾਨੂੰ ਸੂਟ ਨਹੀਂ ਦੇਣਾ। ਸਾਡੇ ਕੋਲ ਉਹਦੇ ਨਾਲ ਦਾ ਸੂਟ ਪਿਆ ਜੀ। ਮੈਂ ਅੱਜ ਦਾ ਦਿਨ ਕੋਸ਼ਿਸ਼ ਕਰੂੰਗੀ, ਉਸ ਤੋਂ ਬਾਅਦ ਆਪਾਂ ਕੱਲ੍ਹ ਨੂੰ ਮੈਂ ਦੁਬਾਰਾ ਤੋਂ ਉਹਨਾਂ ਦਾ ਪਾਰਸਲ ਕਰ ਦੂੰ। ਅਸੀਂ ਆਪਣਾ ਪਾਰਸਲ ਬਾਅਦ ਦੇ ਵਿੱਚ ਦੇਖਾਂਗੇ ਕਿਵੇਂ ਲੱਗੂਗਾ। ਤੁਸੀਂ ਤਾਂ ਬੇਚਿੰਤ ਹੋ ਕੇ ਆਪਣਾ ਸੂਟ ਹੈ ਜਿਹੜਾ ਆਰਡਰ ਬੁੱਕ ਕਰ ਸਕਦੇ ਹੋ। ਦੇਖੋ ਜੀ, ਲਓ ਜੀ ਸਕਰੀਨਸ਼ਾਟ, ਤਿੰਨ ਕਲਰ ਇਹਦੇ ਵਿੱਚ ਇਹ ਆ ਗਏ। ਦੇਖੋ, ਜੋ ਵੀ ਤੁਹਾਨੂੰ ਸੂਟ ਪਸੰਦ ਹੈ, ਲਓ ਜੀ, ਸਾਰੇ ਸੂਟ ਆਪਾਂ ਲਾਤੇ ਦੁਬਾਰਾ ਤੋਂ, ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਕੋਈ ਇਹਦੇ ਵਿੱਚ ਇਹ ਇਸ਼ੂ ਨਹੀਂ ਹੋਊਗਾ ਵੀ ਤੁਹਾਡੇ ਤੱਕ ਕੋਈ ਕੱਪੜਾ ਮਾੜਾ ਵਗ ਜੂਗਾ ਜਾਂ ਤੁਹਾਡੇ ਸੂਟ ਦਾ ਨਹੀਂ ਪਹੁੰਚਣੇ, ਅਸੀਂ ਪੇਮੈਂਟ ਕਰਾ ਕੇ ਤੁਹਾਡਾ ਫੋਨ ਨਹੀਂ ਚੱਕਾਂਗੇ ਜਾਂ ਤੁਹਾਡੇ ਨਾਲ ਗੱਲ ਨਹੀਂ ਕਰਾਂਗੇ। ਥੋੜ੍ਹਾ ਬਿਜੀ ਹੋਣ ਕਰਕੇ ਟਾਈਮ ਲੱਗ ਜਾਂਦਾ, ਹੋਰ ਕੋਈ ਚੱਕਰ ਨਹੀਂ। ਦੇਖੋ ਜੀ, ਲਓ ਜੀ, ਮੈਂ ਤੁਹਾਨੂੰ ਸੱਤ ਅੱਠ ਸੂਟ ਦਿਖਾ ਦਿੱਤੇ ਨੇ। ਜੋ ਵੀ ਪਸੰਦ ਹੈ ਤੁਸੀਂ ਸਕਰੀਨਸ਼ਾਟ ਲਓ, ਆਪਣੇ ਸਕਰੀਨ ਦੇ ਉੱਪਰ WhatsApp number ਚੱਲਦਾ ਹੁੰਦਾ, ਉਹਦੇ ਉੱਪਰ ਮੈਸੇਜ ਕਰ ਸਕਦੇ ਹੋ। ਕੋਸ਼ਿਸ਼ ਤਾਂ ਮੈਂ ਕੀਤੀ ਹੈ ਜੀ, ਵਿੱਚ ਜ਼ਰੂਰ ਮੈਂ ਰਿਪਲਾਈ ਦਿੱਤੇ ਨੇ, ਪਰ ਉਹ ਗੱਲ ਨਹੀਂ ਬਣੀ। ਮੈਂ ਪਹਿਲਾਂ ਵੀ ਤੁਹਾਨੂੰ ਦੱਸ ਕੇ ਹਟੀ ਹਾਂ। ਮੈਂ ਸਾਰੀਆਂ ਭੈਣਾਂ ਤੋਂ ਸੌਰੀ ਮੰਗਦੀ ਹਾਂ ਜੀ। ਤੁਸੀਂ ਹੁਣ ਆਪਣੇ ਚੈਨਲ ਨੂੰ ਵਧੀਆ ਸਪੋਰਟ ਕਰੋ ਜੀ, ਦੋਨੇ ਚੈਨਲਾਂ ਨੂੰ। ਹੁਣ ਆਪਾਂ ਦੋਨੇ ਚੈਨਲਾਂ ਤੇ ਵੀਡੀਓ ਜਿਹੜੀ ਅਪਲੋਡ ਕਰਦੇ ਹਾਂ। ਸੂਟਾਂ ਦੀ ਵੀਡੀਓ ਮੈਂ RK boutique ਦੀ ਜ਼ਿਆਦਾ ਅਪਲੋਡ ਕਰਦੀ ਹਾਂ ਤੇ ਹੋ ਸਕਦਾ ਵਿੱਚ ਦੀ ਮੈਂ ਇੱਕ ਦੋ ਦਿਨ ਛੱਡ ਕੇ ਜਿਹੜਾ ਰਾਜਵਿੰਦਰ ਬਲੌਗ ਵਾਲਾ ਚੈਨਲ ਹੈ ਉੱਤੇ ਵੀ ਅਪਲੋਡ ਕਰਦੀ ਹਾਂ। ਚਲੋ ਜੀ, ਤੁਸੀਂ ਪਲੀਜ਼ ਦੋਨੇ ਚੈਨਲਾਂ ਨੂੰ ਸਪੋਰਟ ਕਰੋ, ਲਾਈਕ ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਕਿਵੇਂ ਦੀ ਲੱਗੀ। ਚਲੋ ਜੀ, ਅੱਜ ਵਾਲੀ ਵੀਡੀਓ the and ਇੱਥੇ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।